ਮੰਘਰ ਮਾਹਿ ਸੋਹੰਦੀਆਂ ਹਰਿ ਪਿਰ ਸੰਗਿ ਬੈਠੜੀਆਂ। ਮੰਘਰ ਮਾਹਿ ਸੋਹੰਦੀਆਂ ਹਰਿ ਪਿਰ ਸੰਗਿ ਬੈਠੜੀਆਂ। ਤਿਨ ਕੀ ਸੋਭਾ ਕਿਆ ਬਣੀ ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਮੇਲੜੀਆਂ। ਮੰਘਰ ਮਾਹਿ ਸੋਹੰਦੀਆਂ ਹਰਿ ਪਿਰ ਸੰਗਿ ਬੈਠੜੀਆਂ। ਮੰਘਰ ਮਾਹਿ ਸੋਹੰਦੀਆਂ ਹਰਿ ਪਿਰ ਸੰਗਿ ਬੈਠੜੀਆਂ। ਤਿਨ ਕੀ ਸੋਭਾ ਕਿਆ ਬਣੀ ਜੇ ਸਾਹਿਬ ਮੇਲੜੀਆਂ। ਤਿਨ ਕੀ ਸੋਭਾ ਕਿਆ ਬਣੀ ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਮੇਲੜੀਆਂ। ਮੰਘਰ ਮਾਹਿ ਸੋਹੰਦੀਆਂ ਹਰਿ ਪਿਰ ਸੰਗਿ ਬੈਠੜੀਆਂ। ਮੰਘਰ ਮਾਹਿ ਸੋਹੰਦੀਆਂ ਹਰਿ ਪਿਰ ਸੰਗਿ ਬੈਠੜੀਆਂ। ਤਨ ਮਨ ਮੌਲਿਆ ਰਾਮ ਸਿਉ, ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਨ ਦੁਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਰੱਬ ਆਪਣਾ, ਸੇ ਦਿਸਨ ਨਿਤ ਖੜੀਆਂ, ਸੇ ਦਿਸਨ ਨਿਤ ਖੜੀਆਂ, ਸੇ ਦਿਸਨ ਨਿਤ ਖੜੀਆਂ। ਮੰਘਰ ਮਾਹਿ ਸੋਹਿੰਦੀਆਂ, ਹਰਿ ਪਿਰ ਸੰਗ ਬੈਠੜੀਆਂ। ਮੰਘਰ ਮਾਹਿ ਸੋਹਿੰਦੀਆਂ, ਹਰਿ ਪਿਰ ਸੰਗ ਬੈਠੜੀਆਂ। ਰਤਨ ਜਵੇਹਰ ਲਾਲ ਹਰ, ਰਤਨ ਜਵੇਹਰ ਲਾਲ ਹਰ, ਕੰਠ ਤੀਨਾ ਜੜੀਆਂ। ਨਾਨਕ ਬਾਂਛੈ ਧੂੜ ਤਿਨਾ, ਪ੍ਰਭ ਸ਼ਰਨੀ ਦਰ ਪੜੀਆਂ, ਪ੍ਰਭ ਸ਼ਰਨੀ ਦਰ ਪੜੀਆਂ।
ਪ੍ਰਭ ਸ਼ਰਨੀ ਦਰ ਪੜੀਆਂ, ਮੰਘਰ ਮਾਹਿ ਸੋਹਿੰਦੀਆਂ ਹਰਿ ਬੈਠੜੀਆਂ। ਮੰਘਰ ਮਾਹਿ ਸੋਹਿੰਦੀਆਂ ਹਰਿ ਪਿਰ ਸੰਗ ਬੈਠੜੀਆਂ। ਮੰਗਰ ਪ੍ਰਭ ਆਰਾਧਨਾ, ਬਹੁਰ ਨ ਜਨਮੜੀਆਂ। ਮੰਗਰ ਪ੍ਰਭ ਆਰਾਧਨਾ, ਬਹੁਰ ਨ ਜਨਮੜੀਆਂ, ਬਹੁਰ ਨ ਜਨਮੜੀਆਂ, ਬਹੁਰ ਨ ਜਨਮੜੀਆਂ। ਮੰਘਰ ਮਾਹਿ ਸੋਹਿੰਦੀਆਂ ਹਰਿ ਪਿਰ ਸੰਗ ਬੈਠੜੀਆਂ। ਮੰਘਰ ਮਾਹਿ ਸੋਹਿੰਦੀਆਂ ਹਰਿ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਮੇਲੜੀਆਂ। ਮੰਘਰ ਮਾਹਿ ਸੋਹਿੰਦੀਆਂ ਹਰਿ ਪਿਰ ਸੰਗ ਬੈਠੜੀਆਂ। ਮੰਘਰ ਮਾਹਿ ਸੋਹਿੰਦੀਆਂ ਹਰਿ ਪਿਰ ਸੰਗ ਬੈਠੜੀਆਂ। ਮੰਘਰ ਮਾਹਿ ਸੋਹਿੰਦੀਆਂ ਹਰਿ ਪਿਰ ਸੰਗ ਬੈਠੜੀਆਂ, ਹਰਿ ਪਿਰ ਸੰਗ ਬੈਠੜੀਆਂ।
ਹਰਿ ਪ੍ਰੀਤ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਮੇਲੜੀਆਂ। ਬਾਰਾਂਮਾਂਹ ਦੀ ਬਾਣੀ ਆਪਾਂ ਸਾਰੇ ਜਾਣਦੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਦੇਵ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਬਾਰਾਂਮਾਂਹ ਵੀ ਰਾਗ ਤੁਖਾਰੀ ਵਿੱਚ ਹੈ, ਜੋ ਬਹੁਤ ਹੀ ਦਿਲ ਦੀ ਗਹਿਰਾਈ ਤੋਂ ਵਿਰਹਾ, ਇਸ ਨੂੰ ਆਪਾਂ ਆਖਦੇ ਨਾ ਵਿਛੋੜਾ ਪਰਮਾਤਮਾ ਦਾ, ਪਰਮਾਤਮਾ ਦੇ ਮਿਲਣ ਦੀ ਤੜਫ ਉਸ ਦੇ ਅੰਦਰ ਬਹੁਤ ਜ਼ਿਆਦਾ ਹੈ। ਦੂਸਰਾ ਬਾਰਾਂਮਾਂਹ ਰਾਗ ਮਾਝ ਦੇ ਵਿੱਚ ਹੈ, ਜੋ ਆਪਾਂ ਹਰ ਵਾਰੀ ਹਰ ਮਹੀਨੇ ਸੰਗਰਾਂਦ ਤੇ ਆਪ ਜੀ ਸੁਣਦੇ ਹੋ। ਜੋ ਨਿਚੋੜ ਹੈ, ਤੱਤ ਹੈ, ਉਹ ਇਹ ਹੈ ਹਰ ਇੱਕ ਮਹੀਨੇ ਦਾ, ਜੀਵਨ ਦੇ ਜਿਨ੍ਹਾਂ ਪਲਾਂ ਵਿੱਚ ਆਪਾਂ ਜੀ ਰਹੇ ਹਾਂ, ਉਹਨਾਂ ਪਲਾਂ ਨੂੰ ਸਫਲ ਕਿਵੇਂ ਕਰਨਾ ਹੈ। ਗੁਰਦੇਵ ਜੀ ਆਖਦੇ ਹਨ ਕਿ ਉਹ ਪਲ ਸੁਹਾਵਣੇ ਹਨ, ਸਫਲ ਹਨ, ਜਦੋਂ ਸਾਡੇ ਹਿਰਦੇ ਅੰਦਰ ਮਾਲਕ ਦੀ ਯਾਦ ਵਸੀ ਹੁੰਦੀ ਹੈ। ਪਰਮਾਤਮਾ ਸਾਡੇ ਹਿਰਦੇ ਤੋਂ ਦੂਰ ਹੋ ਜਾਵੇ ਤਾਂ ਫਿਰ ਜੀਵਨ ਦਾ ਕੋਈ ਅਰਥ ਨਹੀਂ ਰਹਿੰਦਾ। ਪਰਮਾਤਮਾ ਦੇ ਨਾਲ ਮਿਲਾਪ ਕਿਵੇਂ ਹਾਸਲ ਹੋਵੇ, ਇੱਕੋ ਇੱਕ ਤਰੀਕਾ ਹੈ, ਉਹ ਹੈ ਸਤ ਸੰਗਤ, ਜਿਸ ਤਰ੍ਹਾਂ ਆਪ ਸਾਰੇ ਰਲ ਬੈਠੇ ਹੋ। ਗੁਰਦੇਵ ਜੀ ਪਾਵਨ ਬਚਨ ਹਨ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ ਹਨ। ਸੰਗਤ ਰੂਪੀ ਸਹੇਲੀਆਂ ਦੇ ਵਿੱਚ ਬੈਠ ਕੇ, ਸੰਗਤ ਦੇ ਵਿੱਚ ਬੈਠ ਕੇ ਜੋ ਉਸ ਮਾਲਕ ਨੂੰ ਯਾਦ ਕਰਦੇ ਹਨ, ਤਨ ਮਨ ਮੌਲਿਆ ਰਾਮ ਸਿਉ, ਤਨ ਅਤੇ ਮਨ ਹਰਿਆ ਹੋ ਜਾਂਦਾ ਹੈ, ਪਰਮਾਤਮਾ ਦੀ ਯਾਦ ਦੇ ਨਾਲ ਓਤ ਪ੍ਰੋਤ ਹੋ ਜਾਂਦਾ ਹੈ। ਜੋ ਸੰਗਤ ਤੋਂ ਵਾਂਝੇ ਹਨ, ਗੁਰਦੇਵ ਜੀ ਫਰਮਾਉਂਦੇ ਹਨ, ਸਾਧਨਾ ਤੇ ਬਾਹਰੀ ਸੇ ਰਹਿਣ ਇਕੇਲੜੀਆਂ ਹਨ, ਉਹ ਇਕੱਲੇ ਹੋ ਜਾਂਦੇ ਹਨ ਜੋ ਸਤ ਸੰਗਤ ਤੋਂ ਦੂਰ ਹੋ ਜਾਂਦੇ ਹਨ। ਅੱਜ ਦਾ ਜੋ ਸਭ ਤੋਂ ਵੱਡਾ ਡਿਪਰੈਸ਼ਨ ਹੈ, ਡਿਪਰੈਸ਼ਨ ਦਾ ਕਾਰਨ ਇਹੀ ਹੈ ਕਿ ਅਸੀਂ ਆਪਣੇ ਜੋ ਸੰਗਤ ਹੈ, ਸਾਡੇ ਜੋ ਫਰੈਂਡਸ਼ਿਪ ਦਾ ਇੱਕ ਸਰਕਲ ਹੈ, ਉਸ ਤੋਂ ਬਾਹਰ ਹੋ ਜਾਂਦੇ ਹਾਂ। ਸਾਡਾ ਮੇਲ ਵਰਤਨ ਘਟ ਜਾਂਦਾ ਹੈ, ਸਾਡਾ ਮਨ ਸਾਡੇ ਤੇ ਹਾਵੀ ਹੋ ਜਾਂਦਾ ਹੈ। ਗੁਰਦੇਵ ਜੀ ਫਰਮਾਉਂਦੇ ਹਨ, ਇਸ ਵਾਸਤੇ ਜ਼ਰੂਰੀ ਇਹ ਹੈ ਕਿ ਉਸ ਸੰਗਤ ਦੇ ਨਾਲ ਸਾਡੀ ਸਾਂਝ ਬਣੀ ਰਹੇ। ਸੰਗਤ ਵਿੱਚ ਆ ਕੇ ਪ੍ਰਮਾਤਮਾ ਦੇ ਗੁਣਾਂ ਦੇ ਨਾਲ ਸਾਡੀ ਸਾਂਝ ਪੈਂਦੀ ਹੈ, ਸਾਡੇ ਮਨ ਅੰਦਰ ਉਤਸ਼ਾਹ ਪੈਦਾ ਹੁੰਦਾ ਹੈ ਪ੍ਰਭੂ ਮਿਲਾਪ ਦਾ। ਅਤੇ ਅਖੀਰ ਦੇ ਅੰਦਰ ਗੁਰਦੇਵ ਜੀ ਫਰਮਾਉਂਦੇ ਹਨ, ਜੋ ਸਤਸੰਗਤ ਵਿੱਚ ਆ ਕੇ ਬੈਠਦੇ ਹਨ, ਉਹਨਾਂ ਦੇ ਹਿਰਦੇ ਅੰਦਰ ਉਹ ਰਤਨ ਜ਼ਵੇਹਰ ਵਰਗੇ ਗੁਣ ਪੈਦਾ ਹੋ ਜਾਂਦੇ ਹਨ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ ਹਾਂ। ਉਹਨਾਂ ਦੇ ਹਿਰਦੇ ਅੰਦਰ ਐਸੇ ਗੁਣ ਜੋ ਕੀਮਤੀ ਗੁਣ ਹਨ, ਰਤਨ ਵਰਗੇ, ਜ਼ਵੇਹਰ ਵਰਗੇ, ਡਾਇਮੰਡ ਵਰਗੇ, ਜਿਨ੍ਹਾਂ ਦੀ ਕੀਮਤ ਹੈ, ਉਹ ਉਹਨਾਂ ਦੇ ਹਿਰਦੇ ਦਾ ਆਧਾਰ ਬਣ ਜਾਂਦੇ ਹਨ। ਅਤੇ ਗੁਰਦੇਵ ਜੀ ਆਖਦੇ ਹਨ, ਨਾਨਕ ਬਾਂਛੈ ਧੂੜ ਤਿਨ, ਉਹਨਾਂ ਦੀ ਮੈਂ ਚਰਨ ਧੂੜੀ ਮੰਗਦਾ ਹਾਂ ਜੋ ਸਤਸੰਗਤ ਵਿੱਚ ਆ ਕੇ ਪਰਮਾਤਮਾ ਦੇ ਦਰ ਤੇ ਪਏ ਰਹਿੰਦੇ ਹਨ, ਪਰਮਾਤਮਾ ਦੇ ਦਰ ਤੇ ਪੁਕਾਰ ਕਰਦੇ ਹਨ ਸੰਗਤ ਦੇ ਰਾਹੀਂ। ਅਤੇ ਮੰਗਰ ਪ੍ਰਭ ਆਰਾਧਨਾ, ਇਹ ਮੱਘਰ ਦਾ ਮਹੀਨਾ, ਜੀਵਨ ਦੇ ਇਹ ਪਲ ਜੋ ਆਪਾਂ ਹੰਢਾ ਰਹੇ ਹਾਂ, ਜਿਹੜਾ ਮਨੁੱਖ ਉਸ ਮਾਲਕ ਦੀ ਯਾਦ ਨਾਲ ਜੁੜਿਆ ਰਹਿੰਦਾ ਹੈ, ਬਹੁੜ ਨਾ ਜਨਮੜੀਆਂ ਹਾਂ, ਵਾਰ-ਵਾਰ ਜਨਮ ਮਰਨ ਦਾ ਚੱਕਰ ਉਹਨਾਂ ਦਾ ਖਤਮ ਹੋ ਜਾਂਦਾ ਹੈ, ਜੋ ਜੀਵਨ ਦੇ ਇਹਨਾਂ ਪਲਾਂ ਨੂੰ ਪ੍ਰਭੂ ਨੂੰ ਚੇਤੇ ਰੱਖਦੇ ਹਨ, ਗੁਰੂ ਨੂੰ ਚੇਤੇ ਰੱਖਦੇ ਹਨ, ਗੁਰੂ ਦੀ ਬਾਣੀ ਨੂੰ ਚੇਤੇ ਰੱਖਦੇ ਹਨ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਗੁਰਮੰਤਰ ਦਾ ਜਾਪ ਦੀਵਾਨ ਦੀ ਸਮਾਪਤੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।